ਬਟਾਲਾ ਦੇ ਬਹਾਦਰੂ ਹੁਸੈਨਪਿੰਡ ਦੇ ਨਜ਼ਦੀਕ ਦੋ ਮੋਟਰਸਾਈਕਲ ਦਰਮਿਆਨ ਹੋਈ ਜਬਰਦਸਤ ਟੱਕਰ ਵਿੱਚ ਇੱਕ ਮੋਟਰਸਾਈਕਲ ਸਵਾਰ 14 ਸਾਲਾ ਸਹਿਬਾਜ ਸਿੰਘ ਨਾਮਕ ਬੱਚੇ ਦੀ ਮੌਤ ਹੋ ਜਾਣ ਅਤੇ ਦੂਸਰੇ ਮੋਟਰਸਾਈਕਲ ਸਵਾਰ ਨੌਜਵਾਨ ਦੇ ਜ਼ਖਮੀ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਦੁਰਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਮ੍ਰਿਤਕ ਸਹਿਬਾਜ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਦੱਸਿਆ ਜਾ ਰਿਹਾ ਹੈ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਸਹਿਬਾਜ ਸਿੰਘ ਪੈਟਰੋਲ ਪੰਪ ਤੋਂ ਪੈਟਰੋਲ ਪਵਾ ਕੇ ਸ਼ਰਤਵਲ ਨੋ ਜਦੋਂ ਨਿਕਲਿਆ ਤਾਂ ਸ਼ਰਕਤੇ ਤੇਜ਼ ਦਰਫਤਾਰ ਬੁਲਟ ਮੋਟਰਸਾਈਕਲ ਸਵਾਰ ਨੇ ਟੱਕਰ ਮਾਰ ਦਿੱਤੀ ਟੱਕਰ ਇਨੀ ਜ਼ਬਰਦਸਤ ਸੀ ਕਿ ਬੁਲਟ ਮੋਟਰਸਾਈਕਲ ਦਾ ਇੰਜਨ ਤੱਕ ਫਟ ਗਿਆ ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਾਂਚ ਚੱਲ ਰਹੀ ਹੈ ਅਤੇ ਬਿਆਨ ਲੈ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਦੇਖੋ ਟੀਵੀ ਨਿਊਜ਼ ਇੰਡੀਆ 265 ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ ਮੈਂ ਵੀ ਸ਼ਹਿਰੋਂ ਆ ਰਿਹਾ ਸੀ ਮੇਰਾ ਸਕੂਟਰ ਇਧਰ ਨੂੰ ਮੁੜੀ ਆ ਇਹ ਮੇਰੇ ਪਿੱਛੇ ਆ ਰਿਹਾ ਹੈ ਬਹੁਤ ਓਵਰ ਸਪੀਡ ਆ ਰਿਹਾ ਹੈ ਔਰ ਇਹਦਾ ਮੋਟਰਸਾਈਕਲ ਦੇ ਕੋਲ ਕੰਟਰੋਲ ਨਹੀਂ ਆ ਨੇ ਸਿੱਧਾ ਮੋਟਰਸਾਈਕਲ ਦੇ ਵਿੱਚ ਠੋਕ ਦਿੱਤਾ ਠੀਕ ਹੈ ਉਹ ਮੁੰਡੇ ਇਧਰੋਂ ਜਾ ਰਹੇ ਮੁੰਡਾ ਇਧਰੋਂ ਸਹਿਬਾਦ ਸੇ ਸਾਤ ਤੋਂ ਵੱਡਾ ਕਸੂਰ ਐਸੇ ਮੋਟਰਸਾਈਕਲ ਵਾਲੇ ਦਾ ਬਸ ਇਹਨੇ ਬੁਲਟ ਦਾ ਮਾਰ ਉੱਥੋਂ ਵਜਾ ਇੱਥੇ ਆਣ ਕੇ ਡੇਗਾ ਜਿੱਥੇ ਬੁਲਟ ਖੜਾ ਇੱਥੇ ਡੇਗਾ ਕਾਫੀ ਜ਼ਬਰਦਸਤ ਟੱਕਰ ਹੋਈ ਬਿਲਕੁਲ ਪੂਰੇ ਪੁੱਠਾ ਦੀ ਆਵਾਜ਼ ਆਈ ਉਹ ਮੁੰਡਾ ਤਾਂ ਬੋਲਿਆ ਹੀ ਨਹੀਂ ਜਿਹੜਾ ਦੂਸਰਾ ਇਹਨੂੰ ਇੰਨੀਆਂ ਸੱਟਾਂ ਵੱਜੀਆਂ ਉਹ ਚੇਤੇ ਅਸੀਂ 15 ਮਿੰਟਾਂ ਚ ਇਹ ਨੂਪਾ ਕੇ ਗੱਡੀ ਚ ਕਰਦੇ ਦੂਜੇ ਨੂੰ ਭੇਜਦਾ ਬਟਾਲੇ ਸੇਵਲ ਹਸਪਤਾਲ। ਬਹੁਤ ਮਾੜੀ ਗੱਲ ਹੋਈ ਹੈ ਡਾਕਟਰ ਰਾਮਾ ਜੀ ਨੂੰ। ਸਾਉ ਤੋਂ ਦੇਰ ਕਰਦਾ। ਠੀਕ ਹੈ ਜੀ। ਸਸ ਸਾਨੂੰ ਹੁਣੇ ਪਤਾ ਲੱਗਿਆ ਸੀ ਕਾਲ ਗਈ ਕਿ ਇੱਥੇ ਐਕਸੀਡੈਂਟ ਹੋ ਗਿਆ ਬਟਰੋਲ ਪੰਪ ਲੱਗੇ। ਅਸੀਂ ਹੁਣੇ ਮੌਕੇ ਤੇ ਆਏ ਆ। ਇੱਕ ਬੁਲਟ ਮੋਟਰਸਾਈਕਲ ਤੋਂ ਲੜਕਾ ਜਿਹੜਾ ਸੀ ਉਹ ਬਟਾਲੇ ਲੋ ਆ ਰਿਹਾ ਸੀਗਾ ਤੇ ਇੱਕ ਟ੍ਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਿਆ। ਜਿਹੜੇ ਆਪਸ ਵਿੱਚ ਐਕਸੀਡੈਂਟ ਹੋਇਆ। ਉਹ ਨਹੀਂ ਛੋਟੀ ਉਮਰ ਦੇ ਮੁੰਡੇ ਦੱਸਦੇ ਇੱਕ ਤੇ ਸਹਿਬਾਤ ਸਿੰਘ ਜੀ ਦੀ ਡੈਥ ਹੋ ਗਈ ਉਹ ਦੱਸਦੇ 10ਵੀਂ ਕਲਾਸ ਦਾ ਵਿਦਿਆਰਥੀ ਆ ਤੇ ਦੂਜਾ ਵੀ ਇੰਨੇ ਕੋ 19-20 ਸਾਲ ਦਾ ਦੱਸ ਰਹੇ ਨੇ ਬਾਕੀ ਸਾਰੀ 33 ਚੱਲਣ ਢੀ ਆ ਜਿਹੜੀ ਵੀ ਕਾਰਵਾਈ ਹੋਊ ਕਾਨੂੰਨ ਅਨਸਾਰ ਅਮਰਵਿੰਦ ਲਿਆ ਰਹੇ ਆ ਜੀ ਸੰਘੇਲੀ ਕੇ ਦੀ ਸਮਝ ਦਿਓ ਮਾਪਿਆਂ ਦੀ ਕਿ ਛੋਟੀ ਉਮਰ ਦੇ ਬੱਚਾ ਨੂੰ ਮੋਟਰਸਾਈਕਲ ਖਵਾ ਦਿੰਦੇ ਆ ਤੇ ਇਸੇ ਕਰਕੇ ਇਹ ਘਟਨਾ ਆਪੇ ਵੇਖੋ ਜੀ ਇਹ ਤੇ ਬੱਚੇ ਅੱਜ ਕੱਲ ਸਕੂਲਾਂ ਕਾਲਜਾਂ ਚ ਪੜ੍ਹਦੇ ਆ ਮਾਪੇ ਵੀ ਆ ਕਿਉਂਕਿ ਜਦੋਂ ਜੇ ਆਪਾਂ ਨਾ ਦਈਏ ਤੇ ਬੱਚਾ ਨਾ ਆਪਾਂ ਸਾਰੀ ਉਮਰ ਬੱਜ ਕੇ ਨਹੀਂ ਰਹਿ ਸਕਦੇ ਕੀ ਕਾਰਵਾਈ ਇੱਥੇ ਹਾਲ ਦੀ ਘੜੀ ਮੌਕੇ ਤੇ ਵੇਖ ਲਿਆ ਸਭ ਕਰ ਲਿਆ ਹੁਣ ਹਸਪਤਾਲ ਚੱਲੇ ਆ ਜੀ ਜੋ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਹੋਊਗੀ ਕਾਨੂੰਨ ਦੇ ਅਨੁਸਾਰ ਥੈਂਕ ਯੂ